ਉਹ ਕਹਿੰਦੇ ਤੁਸੀਂ ਮਾਇਆ ਦੇ ਕੇ ਅਮੀਰ ਕਿਉਂ ਨਹੀਂ ਕਰ ਦਿੰਦੇ ਇਹਨਾਂ ਨੂੰ, ਗਰੀਬੀਆਂ ਕਿਉਂ ਨਹੀਂ ਕੱਟ ਦਿੰਦੇ? ਭਗਵਾਨ ਜੀ ਕਹਿੰਦੇ ਨੇ, ਕਹਿੰਦੇ ਨਾਮਦੇਵ ਮੇਰਾ ਦਿਲ ਕਰਦਾ ਇਹਨਾਂ ਨੂੰ ਮਾਇਆ ਦੇ ਦਿਆਂ, ਇਹਨਾਂ ਦੀ ਗਰੀਬੀ ਕੱਟ ਦਿਆਂ। ਨਾਮਦੇਵ ਜਿੱਦਣ ਤੋਂ ਮੈਨੂੰ ਯਾਦ ਕਰਨ ਲੱਗੇ ਨੇ, ਇਹਨਾਂ ਬੰਦਿਆਂ ਨੇ ਮੇਰੇ ਤੋਂ ਸਿਵਾਏ ਕੋਈ ਮੰਗ ਹੀ ਨਹੀਂ ਰੱਖੀ, ਮੰਗਦੇ ਹੀ ਚੌਵੀ ਘੰਟੇ ਮੈਨੂੰ ਨੇ, ਇਸ ਕਰਕੇ ਰਹਿਣਾ ਪੈਂਦਾ ਕੋਲ। ਮੈਂ ਤੇ ਕਹਿਣਾ ਕੋਈ ਮੰਗ ਰੱਖਣ ਤੇ ਮੈਂ ਦਿਆਂ ਇਹਨਾਂ ਨੂੰ। ਕਹਿੰਦੇ ਐ ਕਿੱਦਾਂ ਹੋ ਸਕਦਾ, ਦਿਓ ਮਾਇਆ। ਜੰਗਲ ਵਿੱਚ ਤੁਰੇ ਜਾਂਦੇ ਨੇ ਭਗਤ ਨਾਮਦੇਵ ਤੇ ਨਾਲ ਭਗਵਾਨ ਜੀ ਤੁਰੇ ਜਾਂਦੇ ਨੇ ਤੇ ਕਹਿੰਦੇ ਦਿਓ ਮਾਇਆ, ਮੈਂ ਵੇਖਦਾ ਕਿਵੇਂ ਰੰਕਾ ਤੇ ਬੰਕਾ ਤੁਰੇ ਆਉਂਦੇ ਨੇ। ਭਗਵਾਨ ਜੀ ਕਹਿੰਦੇ ਜਦੋਂ ਮੈਂ ਇਹਨਾਂ ਨੂੰ ਮਾਇਆ ਦੇਣ ਲੱਗਣਾ ਨਾ ਨਾਮਦੇਵ, ਦੋਵੇਂ ਜਣੇ ਰੋਣ ਲੱਗ ਪੈਂਦੇ ਨੇ। ਕਹਿੰਦਾ ਇਦਾਂ ਕਿੱਦਾਂ, ਮਾਇਆ ਵੇਖ ਕੇ ਕੌਣ ਰੋਂਦਾ, ਲਿਆ ਮੈਨੂੰ ਫੜਾਓ ਮਾਇਆ। ਕਹਿੰਦਾ ਮੈਂ ਰੱਖਦਾ ਅੱਗੇ। ਸੁਣਿਆ, ਮਾਇਆ ਫੜ ਕੇ ਮਾਇਆ ਫੜ ਕੇ ਭਗਵਾਨ ਜੀ ਤੋਂ ਮੋਹਰਾਂ ਵਾਲੀ ਥੈਲੀ ਰੰਕਾ ਤੇ ਬੰਕਾ ਤੁਰੇ ਆਉਂਦੇ ਨੇ ਤੇ ਰਸਤੇ 'ਚ ਰੱਖਤੀ। ਮੋਹਰਾਂ ਵਾਲੀ ਥੈਲੀ ਜਦੋਂ ਰਸਤੇ 'ਚ ਰੱਖੀ, ਰੰਕਾ ਉਹ ਤੁਰਿਆ ਆਉਂਦਾ ਭਰਾ, ਬੰਕਾ ਪਿੱਛੇ ਆਉਂਦਾ ਤੇ ਰੰਕਾ ਅੱਗੇ ਜਦੋਂ ਤੁਰਿਆ ਆਉਂਦਾ, ਕਹਿੰਦੇ ਉਹਨੇ ਨਾ ਵੇਖਿਆ ਵੀ ਝੋਲਾ ਡਿੱਗਾ ਪਿਆ, ਝੋਲਾ। ਨਾਮਦੇਵ ਤੇ ਭਗਵਾਨ ਜੀ ਝਾੜੀਆਂ ਵਾਲੇ ਲੁਕ ਕੇ ਖੜ ਗਏ। ਕਹਿੰਦੇ ਨਾਮਦੇਵ ਵੇਖੀ ਹੁਣ ਕੀ ਕਰਦੇ, ਝੋਲਾ ਡਿੱਗਿਆ ਪਿਆ। ਜਦੋਂ ਰੰਕੇ ਦਾ ਪੈਰ ਵੱਜਿਆ, ਉਹਨੇ ਚੁੱਕਿਆ ਵੇਖਾਂ ਵੀ ਕੀ, ਜਦੋਂ ਵਿੱਚ ਵੇਖਿਆ ਮਾਇਆ ਮੋਹਰਾਂ ਵਿੱਚ ਵੇਖਿਆ, ਸਾਧ ਸੰਗਤ ਜੀ ਉੱਚੀ ਉੱਚੀ ਰੋਣ ਲੱਗ ਪਿਆ, ਧਾਹਾਂ ਮਾਰਨ ਲੱਗ ਪਿਆ, ਇੱਕਦਮ ਭਗਾ ਕੇ ਮਾਰਿਆ ਪਰੇ। ਬੰਕਾ ਭੱਜਿਆ ਆਇਆ, ਕਹਿੰਦਾ ਕੀ ਹੋਇਆ, ਰੋਈ ਕਿਉਂ ਜਾਂਦਾ? ਕਹਿੰਦਾ ਵੀਰਿਆ ਆ ਵੇਖ, ਆਪਣੇ ਕੋਲੋਂ ਭਗਵਾਨ ਅਜੇ ਵੀ ਭੱਜਣਾ ਚਾਹੁੰਦਾ, ਇੰਨਾ ਪਿਆਰ ਕਰਦੇ ਆ, ਅੱਜ ਫੇਰ ਸਾਨੂੰ ਡੰਗਣ ਵਾਸਤੇ ਉਹਨੇ ਰਾਹ 'ਚ ਸੱਪਣੀ ਰੱਖੀ ਹੋਈ, ਫੇਰ ਡੰਗਣ ਵਾਸਤੇ ਮਾਇਆ ਰੱਖੀ ਏ। ਜਦੋਂ ਨਾਮਦੇਵ ਨੇ ਵੇਖਿਆ, ਬੰਕਾ ਪਤਾ ਹੀ ਕਹਿੰਦਾ, ਕਹਿੰਦਾ ਰੰਕਿਆ ਇੰਨਾ ਇੰਨਾ ਸਮਾਂ ਹੋ ਗਿਆ ਸੰਗਤ ਕਰਦੇ ਨੂੰ, ਤੂੰ ਮਿੱਟੀ ਸਮਝ ਕੇ ਸੁੱਟ ਕਿਉਂ ਨਹੀਂ ਦਿੱਤੀ, ਤੂੰ ਮਾਇਆ ਸਮਝੀ ਹੀ ਕਿਉਂ, ਮੋਹਰਾਂ ਸਮਝੀਆਂ ਹੀ ਕਿਉਂ? ਸਾਧ ਸੰਗਤ ਜੀ ਨਾਮਦੇਵ ਉਸ ਵੇਲੇ ਭਗਵਾਨ ਦੇ ਚਰਨਾਂ ਤੇ ਢਹਿ ਪਿਆ, ਕਹਿੰਦਾ ਮਹਾਰਾਜ ਅਸਲੀ ਭਗਤ ਤੇ ਤੁਹਾਡੇ ਇਹ ਨੇ, ਮੈਂ ਤੇ ਐਵੇਂ ਬਣਿਆ ਫਿਰਦਾ ਸਾਂ, ਮੈਂ ਤੇ ਕੁਛ ਵੀ ਨਹੀਂ ਇਹਨਾਂ ਅੱਗੇ, ਜਿਨ੍ਹਾਂ ਨੇ ਕਦੇ ਮੰਗਿਆ ਹੀ ਕੁਛ ਨਹੀਂ, ਐਡੀ ਗਰੀਬੀ 'ਚ ਰਹਿੰਦੇ ਨੇ, ਛੱਪਰੀ 'ਚ ਦਿਨ ਕੱਟਦੇ ਨੇ, ਮਾਲਕਾ ਤੇਰੇ ਤੋਂ ਸਿਵਾਏ ਮੰਗੀ ਕੁਛ ਨਹੀਂ ਰਹੇ। ਸਾਧ ਸੰਗਤ ਜੀ ਉਸ ਵੇਲੇ ਰੰਕਾ ਤੇ ਬੰਕਾ ਮਿਲੇ ਨਾਮਦੇਵ ਨੂੰ। ਮਹਾਰਾਜ ਭਗਵਾਨ ਜੀ ਆਖਣ ਲੱਗੇ, ਨਾਮਦੇਵ ਤੂੰ ਪਿਆਰ ਬੜਾ ਕਰਨਾ ਹੈ, ਤੂੰ ਪ੍ਰੇਮ ਬੜਾ ਕਰਨਾ ਹੈ, ਤੂੰ ਮੈਨੂੰ ਭਗਤੀ ਕਰਦਾ ਹੈ, ਭਜਨ ਕਰਦਾ ਹੈ, ਬੰਦਗੀ ਕਰਦਾ ਹੈ, ਪਰ ਤੇਰੇ ਮਨ ਵਿੱਚ ਸੂਖਮ ਜਿਹਾ ਹੰਕਾਰ ਆ ਗਿਆ ਸੀ, ਬਸ ਉਹ ਹੰਕਾਰ ਦੂਰ ਕਰਨਾ ਸੀ। ਤੇਰੇ ਪਿਆਰ ਵਿੱਚ ਆ ਕੇ ਮੈਂ ਮੰਦਰ ਦਾ ਮੂੰਹ ਫੇਰਤਾ। ਸਾਧ ਸੰਗਤ ਜੀ, ਮੈਂ ਹਮੇਸ਼ਾ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਢਾਈ ਅੱਖਰ ਨੇ ਪ੍ਰੇਮ ਦੇ। ਜੇ ਨਾਮਦੇਵ ਦੀ ਛੱਪਰੀ ਬਣਾਈ, ਲੋਕੀ ਦੂਰੋਂ ਦੂਰੋਂ ਆ ਕੇ ਵੇਖਣ ਲੱਗੇ, ਕਹਿੰਦੇ ਐਡੀ ਸੋਹਣੀ ਛੱਪਰੀ ਬਣਾਈ ਕਿੰਨੇ? ਭਗਵਾਨ ਬਣਾ ਗਿਆ। ਧੰਨੇ ਦੀਆਂ ਭਗਤ ਭਗਤ ਧੰਨਾ ਜੀ ਨੂੰ ਵੀ ਇੱਕ ਵਾਰੀ ਮਾਣ ਆ ਗਿਆ ਸੀ, ਕਹਿੰਦਾ ਜੇ ਮੈਂ ਭਗਵਾਨ ਨੂੰ ਕਹਿੰਦਾ ਨੱਕੇ ਮੋੜ ਦੇ, ਨੱਕੇ ਮੋੜ ਦਿੰਦਾ, ਜੇ ਕਿਤੇ ਕਹਿੰਦਾ ਭੋਜਨ ਬਣਾ ਦੇ, ਭੋਜਨ ਬਣਾ ਦਿੰਦਾ, ਜੇ ਕਹਿੰਦਾ ਗਊਆਂ ਚਰਾਣ ਚਰਾ ਕੇ ਲੈ ਕੇ ਆ, ਗਊਆਂ ਚਰਾ ਦਿੰਦਾ। ਕਹਿੰਦਾ ਇਹ ਤੇ ਕੰਮ ਹੀ ਬੜਾ ਸੌਖਾ। ਤਿੰਨ ਦਿਨ ਕਹਿੰਦਾ ਰੋਟੀ ਦਾ ਵਰਤ ਕੀ ਰੱਖਿਆ, ਭਗਵਾਨ ਜੀ ਪ੍ਰਗਟ ਹੋ ਗਏ। ਕਹਿੰਦਾ ਭਗਵਾਨ ਤੇ ਸਾਹਮਣੇ ਆ ਕੇ ਬੋਲਣ ਲੱਗ ਪਿਆ। ਸੁਣਿਆ, ਭਗਵਾਨ ਜੀ ਕਹਿੰਦੇ ਇਹ ਸੂਖਮ ਜਿਹਾ ਮਾਣ ਇਹਨੂੰ ਢਾਹ ਲਏਗਾ। ਉਹ ਨਾਮਦੇਵ ਤੂੰ ਕੀ ਕਹਿੰਦਾ ਫਿਰਨਾ ਵੀ ਮੈਨੂੰ ਪਾਉਣਾ ਬੜਾ ਸੌਖਾ ਹੈ, ਤਿੰਨ ਦਿਨਾਂ ਚ ਪਾ ਲਿਆ। ਭੁਲੇਖਾ ਨਾ ਰੱਖੀ, ਤੇਰੀ ਮੱਕੀ ਦੀ ਰੋਟੀ ਸਰੋਂ ਦਾ ਸਾਗ ਇਹਦੇ ਕਰਕੇ ਨਹੀਂ ਮੈਂ ਆਇਆ। ਛੱਤੀ ਪ੍ਰਕਾਰ ਦੇ ਦੁਨੀਆ ਭੋਜਨ ਲਈ ਫਿਰਦੀ ਮੇਰੇ ਪਿੱਛੇ। ਮਹਾਰਾਜ ਤੂੰ ਕਹਿੰਦਾ ਵੀ ਤਿੰਨ ਦਿਨਾਂ ਚ ਪਾ ਲਿਆ, ਧੰਨਿਆ ਪਿੱਛੇ ਨੂੰ ਨਿਗਾਹ ਮਾਰ ਮੜੀ ਜੀ, ਨਿਗਾਹ ਮਾਰ ਕੇ ਵੇਖ। ਕਹਿੰਦੇ ਧੰਨਾ ਭਗਤ ਜਦੋਂ ਪਿੱਛੇ ਨੂੰ ਨਿਗਾਹ ਮਾਰਦਾ ਹੈ, ਧੰਨਿਆ ਭੁਲੇਖਾ ਨਾ ਰੱਖੀ ਤਿੰਨ ਦਿਨਾਂ ਚ ਪਾਇਆ। ਕਹਿੰਦੇ ਗਿਆਰਾਂ ਸੌ ਜਨਮ ਲੱਗਿਆ ਭਗਤੀ ਦਾ, ਫੇਰ ਮਿਲਿਆ। ਬੋਲੋ ਸ਼੍ਰੀ
ਵਾਹਿਗੁਰੂ।
ਗਿਆਰਾਂ ਸੌ ਜਨਮ ਤਪ ਕੀਤਾ ਆ ਫੇਰ ਤੇਰੀ ਪ੍ਰਾਪਤੀ। ਉਹ ਗੁਰਮੁਖੋ ਸੰਗਤ ਮਿਲ ਜਾਏ ਗੁਰਮੁਖ ਦੀ, ਮਹਾਪੁਰਸ਼ ਦੀ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਬਹਿਣਾ ਮਿਲ ਜਾਏ, ਇਹ ਤੁਹਾਡੇ ਪੂਰਬਲੇ ਤਪ ਦੀ ਨਿਸ਼ਾਨੀ। ਸੰਗਤ ਵਿੱਚ ਬਹਿਣਾ ਹਰ ਕੋਈ ਬੰਦਾ ਥੋੜਾ ਬਹਿ ਸਕਦਾ, ਹਰ ਕੋਈ ਬੰਦਾ ਆ ਨਹੀਂ ਸਕਦਾ। ਜੇ ਆ ਜੇ ਇੱਥੇ ਬਹਿ ਨਹੀਂ ਸਕਦਾ, ਜੇ ਬਹਿ ਜੇ ਗੁਰੂ ਦੀ ਗੱਲ ਦਿਲ 'ਚ ਵਸਾ ਨਹੀਂ ਸਕਦਾ। ਇਹ ਮਾਲਕ ਦੀ ਕਿਰਪਾ ਹੈ। ਤੇ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਉਹ ਮਾਲਕ ਕਿਰਪਾ ਕਰਦਾ ਹੈ।
ਪਾਤਸ਼ਾਹ।
ਸਾਧ ਸੰਗਤ ਜੀ, ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇਂ, ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇਂ,
ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇ, ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇ, ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇ, ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇ,
ਇਹ ਤੇਰੀ ਜੇ ਤੂੰ ਬਖਸ਼ ਲਵੇਂ, ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇਂ,
ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇ, ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇ, ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇ, ਇਹ ਤੇਰੀ ਵਡਿਆਈ ਜੇ ਤੂੰ ਬਖਸ਼ ਲਵੇ।
ਇਹ ਤੇਰੀ ਜੇ ਮਹਾਰਾਜ ਕਿਰਪਾ ਕਰਨ, ਜਿਸ ਨੂੰ ਬਖਸ਼ੇ ਸਿਫਤ ਸਾਲਾਹ ਨਾਨਕ ਪਾਤਸ਼ਾਹੀ। ਪਾਤਸ਼ਾਹ ਮਾਲਕ ਦੇ ਗੁਣ ਉਹ ਗਾ ਸਕਦਾ ਹੈ, ਮਾਲਕ ਦੇ ਗੁਣ ਉਹ ਸੁਣ ਸਕਦਾ ਹੈ। ਸਾਧ ਸੰਗਤ, ਜਿੰਦੇ ਤੇ ਮਾਲਕ ਖੁਸ਼ ਹੋਵੇ, ਜਿੰਦੇ ਤੇ ਮਾਲਕ ਆਪ ਤਰੁੱਠਦੇ ਨੇ। ਤੇ ਆਪਾਂ ਸਾਰੇ ਮਹਾਰਾਜ ਦੇ ਚਰਨਾਂ ਚ ਆਉਂਦੇ ਆ। ਇੱਕ ਗੱਲ ਚੇਤੇ ਰੱਖਿਓ, ਭਾਵਨਾ ਬਣਾ ਕੇ, ਸ਼ਰਧਾ ਬਣਾ ਕੇ ਗੁਰੂ ਨਾਨਕ ਦੇ ਘਰ ਦਾ ਪ੍ਰੇਮ ਸਿੱਖਣਾ, ਪਿਆਰ ਸਿੱਖਣ ਵਾਸਤੇ ਆਈਦਾ। ਤੇ ਗੁਰਮੁਖੋ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮੂਲ ਦੀ ਪਛਾਣ ਕਰੀਏ, ਕਿੱਥੋਂ ਆਏ ਆ, ਕਾਹਦੇ ਲਈ ਆਏ ਆ ਤੇ ਕਿੱਥੇ ਜਾਣਾ। ਕਿਰਪਾ ਕਰਨ ਮਹਾਰਾਜ। ਉੱਠ ਫਰੀਦਾ ਸੁੱਤਿਆ ਦੁਨੀਆ ਵੇਖਣ ਜਾ, ਮਤ ਕੋਈ ਮਿਲ ਜੇ ਰੱਬ ਦਾ ਬਖਸ਼ਿਆ ਤੂੰ ਵੀ ਬਖਸ਼ਿਆ ਜਾ। ਸਤਿਗੁਰੂ ਕਿਰਪਾ ਕਰਨ। ਨੌਜਵਾਨਾਂ ਨੇ, ਗੁਰਮੁਖਾਂ ਨੇ ਬੜਾ ਸੋਹਣਾ ਉਦਮ ਕੀਤਾ ਹੈ। ਧੰਨ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੀ ਮਿਹਰ ਨਾਲ ਬਹੁਤ ਬਹੁਤ ਸੋਹਣਾ ਉਦਮ ਕੀਤਾ ਹੈ। ਹਰ ਸਾਲ ਹੀ ਕਰਦੇ ਨੇ। ਇਸੇ ਤਰ੍ਹਾਂ ਵੱਧ ਚੜ੍ਹ ਕੇ ਤੁਸੀਂ ਸਾਰੇ ਕੁਰਾਲੀ ਸ਼ਹਿਰ ਦੀਆਂ ਸੰਗਤਾਂ ਨੇ ਸਹਿਯੋਗ ਕਰਕੇ ਇਹ ਜੋ ਪ੍ਰੋਗਰਾਮ ਵਿੱਚ, ਗੁਰਮਤਿ ਸਮਾਗਮ ਵਿੱਚ ਯੋਗਦਾਨ ਪਾਇਆ। ਮਹਾਰਾਜ ਸਾਹਿਬ ਕਿਰਪਾ ਕਰਨ। ਆਓ ਇੱਕ ਦੋ ਧਾਰਨਾ ਪੜ੍ਹ ਕੇ ਮੈਂ ਨਾਲ ਹੀ ਫਿਰ ਸਾਡੇ ਸਤਿਕਾਰਯੋਗ ਮਹਾਂਪੁਰਸ਼ ਬਾਬਾ ਸਰਬਜੀਤ ਸਿੰਘ ਜੀ, ਦਿੱਲੀ ਵਾਲੇ ਮਹਾਂਪੁਰਸ਼ ਉਥੋਂ ਆਏ ਨੇ, ਦੀਵਾਨ ਚੱਲਦੇ ਨੇ ਬਾਬਾ ਜੀ ਦੇ ਮੋਹਾਲੀ, ਕੱਲ ਮੋਰਿੰਡੇ ਸੀ ਤੇ ਮੈਂ ਬੇਨਤੀ ਰਾਤੀ ਕੀਤੀ ਸੀ, ਮੈਂ ਮਹਾਰਾਜ ਨੇੜੇ ਹੀ ਦੀਵਾਨ ਹੈ, ਤੁਸੀਂ ਦਰਸ਼ਨ ਦਿਓ। ਤੇ ਬਾਬਾ ਜੀ ਨੇ ਪਿਆਰ ਦਾ ਸਬੂਤ ਵਿਖਾਇਆ। ਸਾਡੇ ਸਤਿਕਾਰਯੋਗ ਮਹਾਂਪੁਰਸ਼ ਬਾਬਾ ਜਸਵੰਤ ਸਿੰਘ ਜੀ ਤੁਹਾਡੇ ਨੇੜੇ ਹੀ ਪਿੰਡ ਨਨਹੇੜੀਆਂ ਪੈਂਦਾ, ਉਹ ਵੀ ਮਹਾਂਪੁਰਸ਼ ਆਏ ਨੇ। ਬਚਪਨ ਵਿੱਚ ਬਹੁਤ ਸਮਾਂ ਇਹਨਾਂ ਦੀ ਸੰਗਤ ਦਾਸ ਨੇ ਕੀਤੀ ਹੈ। ਸਾਡੇ ਸਤਿਕਾਰਯੋਗ ਬਾਬਾ ਤਜਿੰਦਰ ਸਿੰਘ ਜੀ, ਨੌਜਵਾਨਾਂ ਦੇ ਗੁਰਮੁਖਾਂ ਦੇ ਪਿਆਰ ਵਿੱਚ ਸਾਰੇ ਮਹਾਂਪੁਰਸ਼ ਹਾਜ਼ਰੀਆਂ ਭਰਨ ਵਾਸਤੇ ਆਏ ਨੇ। ਅਕਸਰ ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਧਾਰਨਾ ਸੁਣਦੇ ਹੋ। ਆਓ ਮੈਂ ਇੱਕ ਦੋ ਧਾਰਨਾ ਪੜ੍ਹ ਕੇ ਨਾਲ ਹੀ ਫਿਰ ਸਮਾਪਤੀ ਕਰਦਾ। ਬਾਬਾ ਜੀ ਸਾਹਿਬ ਫਿਰ ਆਪ ਜੀ ਨੂੰ ਨਿਹਾਲ ਕਰਨਗੇ। ਪੂਰੇ ਦੋ ਵਜੇ ਆਪਾਂ ਜਿਹੜੀ ਸਾਰੀ ਸਮਾਪਤੀ ਕਰ ਦਿਆਂਗੇ, ਕੋਈ ਰਹਿ ਨਾ ਜਾਏ, ਸਾਰੇ ਗੱਜ ਵੱਜ ਕੇ ਬੋਲਿਓ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਹਨਾਂ ਪਿਆਰਿਆਂ ਦੇ ਪਿਆਰ ਵਿੱਚ, ਬੰਦਗੀ ਵਾਲਿਆਂ ਦੇ, ਭਜਨ ਵਾਲਿਆਂ ਦੇ, ਸਿਮਰਨ ਵਾਲਿਆਂ ਦੇ ਪਿਆਰ ਵਿੱਚ ਆ ਧਾਰਨਾਵਾਂ ਬੋਲੀਆਂ ਸੀ, ਜਿਨ੍ਹਾਂ ਦੀ ਉਸ ਸੱਚੇ ਮਾਲਕ ਨਾਲ ਲੱਗ ਜਾਂਦੀ ਏ। ਸਾਧ ਸੰਗਤ ਜੀ, ਉਹਨਾਂ ਨੂੰ ਦੁਨੀਆ ਦੀ ਪਰਵਾਹ ਨਹੀਂ, ਉਹਨਾਂ ਨੂੰ ਦੁਨੀਆ ਦੀ ਅਮੀਰੀ ਨਹੀਂ, ਉਹਨਾਂ ਨੂੰ ਆਪਣਾ ਆਨੰਦ ਚੰਗਾ ਲੱਗਦਾ। ਵੱਡੇ ਭਾਗ ਹੁੰਦੇ ਨੇ ਜਿਨ੍ਹਾਂ ਦੀ ਕਿਸਮਤ ਵਿੱਚ ਇੱਕ ਦਿਨ ਕਲਗੀਆਂ ਵਾਲੇ ਪਾਸੋਂ ਮੈਂ ਪ੍ਰੇਮ ਸੁਰਾਹੀ ਪੀਤੀ, ਭਾਗ ਹਮਾਰੇ ਲਿਖੀ ਫਕੀਰੀ ਸੋ ਮਸਤਕ ਧਰ ਲੀਤੀ। ਪਿਛਲਾ ਜਨਮ ਅਕਾਰਥ ਖੋਇਆ ਹਰ ਕੀ ਭਗਤ ਨਾ ਕੀਤੀ, ਆਗੇ ਸਮਝ ਚੱਲੋ ਨੰਦ ਲਾਲਾ ਪਾਛੇ ਜੋ ਬੀਤੀ ਸੋ ਬੀਤੀ। ਇਸੇ ਕਰਕੇ ਪੜ੍ਹੀ ਸੀ ਮਟਕ ਮਜਾਜਾਂ ਦੀ, ਮਟਕ ਮਜਾਜਾਂ ਦੀ, ਸਾਨੂੰ ਲੋੜ ਨਹੀਂ ਓ ਤਖਤਾਂ ਤਾਜਾਂ ਦੀ। ਰੱਖ ਸਾਂਭ ਕੇ ਤੂੰ ਆਪਣੀ ਅਮੀਰ ਸੱਜਣਾ ਵੇ, ਸਾਨੂੰ ਬੜੀ ਔਖੀ ਮਿਲੀ, ਸਾਨੂੰ ਬੜੀ ਔਖੀ ਮਿਲੀ ਫਕੀਰ ਸੱਜਣਾ ਵੇ, ਬੜੀ ਔਖੀ ਮਿਲੀ।
ਸਾਨੂੰ ਬੜੀ ਔਖੀ ਮਿਲੀ ਏ ਫਕੀਰ ਸੱਜਣਾ ਵੇ, ਸਾਨੂੰ ਬੜੀ ਔਖੀ ਮਿਲੀ ਏ ਫਕੀਰ ਸੱਜਣਾ ਵੇ, ਸਾਨੂੰ ਬੜੀ ਔਖੀ ਮਿਲੀ।
ਮਟਕ ਮਜਾਜਾਂ ਦੀ। ਸਾਡੀ ਲੱਗੀ ਏ ਵੀ ਯਾਰਾ ਜਿੱਥੇ ਲੱਗੀ ਰਹਿਣ ਦੇ,
ਸਾਡੀ ਲੱਗੀ ਏ ਵੀ ਯਾਰਾ ਜਿੱਥੇ ਲੱਗੀ ਰਹਿਣ ਦੇ।
ਹੋ ਠੱਗੀ ਏ ਜੇ ਸਾਡੀ ਯਾਰਾ ਠੱਗੀ ਰਹਿਣ ਦੇ,
ਠੱਗੀ ਏ ਜੇ ਸਾਡੀ ਯਾਰਾ ਠੱਗੀ ਰਹਿਣ ਦੇ।
ਸਾਨੂੰ ਦੁਨੀਆ ਮੁਸਾਫਰਾਂ ਨੂੰ ਭੁੱਲੀ ਰਹਿਣ ਦੇ,
ਸਾਨੂੰ ਦੁਨੀਆ ਮੁਸਾਫਰਾਂ ਨੂੰ ਭੁੱਲੀ ਰਹਿਣ ਦੇ।
ਹੋ ਰੱਖ ਸਾਂਭ ਕੇ ਤੂੰ ਆਪਣੀ ਅਮੀਰ ਸੱਜਣਾ ਵੇ, ਸਾਨੂੰ ਬੜੀ ਔਖੀ ਮਿਲੀ, ਸਾਨੂੰ ਬੜੀ ਔਖੀ ਮਿਲੀ ਫਕੀਰ ਸੱਜਣਾ ਵੇ, ਬੜੀ ਔਖੀ ਮਿਲੀ।
ਸਾਨੂੰ ਬੜੀ ਔਖੀ ਮਿਲੀ ਏ ਫਕੀਰ ਸੱਜਣਾ ਵੇ, ਬੜੀ ਔਖੀ ਮਿਲੀ, ਸਾਨੂੰ ਬੜੀ ਔਖੀ ਮਿਲੀ ਏ ਫਕੀਰ ਸੱਜਣਾ ਵੇ,
ਬੜੀ ਔਖੀ ਮਿਲੀ। ਮਟਕ ਮਜਾਜਾਂ ਦੀ, ਮਟਕ ਮਜਾਜਾਂ ਦੀ, ਮਟਕ ਮਜਾਜਾਂ ਦੀ। ਧੰਨ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਿਹਰ ਕਰਨ। ਇਹ ਸਾਧ ਸੰਗਤ ਉਹਨਾਂ ਨੂੰ ਫਕੀਰੀਆਂ ਮਿਲਦੀਆਂ ਨੇ ਜਿਨ੍ਹਾਂ ਦੇ ਭਾਗ ਵਿੱਚ ਸਤਿਗੁਰੂ ਬੰਦਗੀ ਲਿਖ ਦੇਣ, ਸਿਮਰਨ ਲਿਖ ਦੇਣ, ਫਿਰ ਰੱਬ ਦੇ ਫਕੀਰ ਬਣਿਆ ਜਾਂਦਾ। ਤੇ ਐਸੇ ਰੱਬ ਦੇ ਪਿਆਰੇ ਮਹਾਂਪੁਰਸ਼ਾਂ ਦੇ ਦਰ ਤੇ, ਐਸੇ ਗੁਰਮੁਖਾਂ ਦੇ ਅਸਥਾਨਾਂ ਤੇ ਰਾਜੇ ਮਹਾਰਾਜੇ ਵੀ ਆ ਆ ਉਸ ਬੰਦਗੀ ਨੂੰ ਸਿਜਦੇ ਕਰਦੇ ਨੇ। ਇਸੇ ਕਰਕੇ ਪੜ੍ਹੀ ਦਾ ਤਾਰਨਾ। ਇਹ ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ, ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ
ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਸ ਦਰ ਤੇ ਕੂਕਰ ਵੀ ਓ, ਇਸ ਦਰ ਤੇ ਕੂਕਰ ਵੀ,
ਇਸ ਦਰ ਤੇ ਕੂਕਰ ਵੀ, ਇਸ ਦਰ ਤੇ ਕੂਕਰ ਵੀ,
ਇਸ ਦਰ ਤੇ ਕੂਕਰ ਵੀ, ਇਸ ਦਰ ਤੇ ਕੂਕਰ ਵੀ,
ਇਸ ਦਰ ਤੇ ਕੂਕਰ ਵੀ, ਇਸ ਦਰ ਤੇ ਕੂਕਰ ਵੀ,
ਇਸ ਦਰ ਦੇ ਕੂਕਰ ਵੀ ਦਾਤੇ ਨੇ ਤਖਤਾਂ ਨਾਲ ਨਿਵਾਜੇ। ਇਸ ਦਰ ਦੇ ਕੂਕਰ ਵੀ ਦਾਤੇ ਨੇ ਤਖਤਾਂ ਨਾਲ ਨਿਵਾਜੇ।
ਇਸ ਦਰ ਤੇ ਕੂਕਰ ਵੀ ਦਾਤੇ ਨੇ ਤਖਤਾਂ ਨਾਲ ਨਵਾਜੇ। ਇਸ ਦਰ ਤੇ ਕੂਕਰ ਵੀ ਦਾਤੇ ਨੇ ਤਖਤਾਂ ਨਾਲ ਨਵਾਜੇ।
ਇਸ ਦਰ ਤੇ
ਕੂਕਰ ਵੀ ਦਾਤੇ ਨੇ ਤਖਤਾਂ ਨਾਲ ਨਵਾਜੇ। ਇਸ ਦਰ ਤੇ ਕੂਕਰ ਵੀ ਦਾਤੇ ਨੇ ਤਖਤਾਂ ਨਾਲ ਨਵਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ
ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇੱਕੋ ਗੱਲ ਹਮੇਸ਼ਾ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ,
ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ,
ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ,
ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ, ਸੰਤਾਂ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ।
ਸੰਤਾਂ ਦੇ ਆ ਇਹ ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ, ਇਹ ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ, ਇਹ ਦਰ ਫਕੀਰਾਂ ਦਾ ਇੱਥੇ ਮੰਗਣ ਆਉਂਦੇ ਰਾਜੇ, ਇਹ ਦਰ।
ਇਹ ਇਹ ਰੱਬ ਦੇ ਪਿਆਰਿਆਂ ਦਾ ਦਰ ਹੈ, ਇਹ ਰੱਬ ਦੇ ਪਿਆਰਿਆਂ ਦਾ ਘਰ ਹੈ। ਸਤਿਗੁਰੂ ਮਿਹਰ ਕਰਨ, ਇਸੇ ਤਰ੍ਹਾਂ ਤੁਸੀਂ ਮਹਾਰਾਜ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਵੱਧ ਚੜ ਕੇ ਤੁਸੀਂ ਲਾਹੇ ਲੈਂਦੇ ਰਹੋ, ਗਰੀਬ ਨਵਾਜ ਕਿਰਪਾ ਕਰਨ। ਆਓ ਇੱਕੋ ਧਾਰਨਾ ਪੜ੍ਹ ਕੇ ਨਾਲ ਹੀ ਫਿਰ ਮੈਂ ਮਹਾਂਪੁਰਸ਼ ਬਾਬਾ ਸਰਬਜੀਤ ਸਿੰਘ ਜੀ ਨੂੰ ਬੇਨਤੀ ਕਰਾਂਗਾ ਆਪ ਜੀ ਨੂੰ ਕੀਰਤਨ ਦੁਆਰਾ ਨਿਹਾਲ ਕਰਨ। ਕਦੇ ਫਕਰ ਦੇ ਹਾਲ ਨੂੰ ਛੇੜੀਏ, ਭਾਵੇਂ ਹਾਲੋਂ ਬੇਹਾਲ ਹੋਵੇ, ਕਦੇ ਗਠੜੀ ਫਕੀਰ ਦੀ ਫੋਲੀਏ ਨਾ, ਭਾਵੇਂ ਗਠੜੀ ਦੇ ਵਿੱਚ ਲਾਲ ਹੋਵੇ। ਹੋ ਕਦੇ ਮੱਥਾ ਫਕੀਰਾਂ ਨਾਲ ਲਾਇਆ, ਲੇਖਾ ਦੇਣਾ ਔਖਾ ਹੋ ਜੂਗਾ। ਕਦੇ ਮੱਥਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ।
ਹੋ ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ। ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ।
ਕਦੇ
ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ। ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ।
ਲੇਖਾ ਦੇਣਾ ਜੀ ਔਖਾ ਹੋ ਜੂਗਾ,
ਲੇਖਾ ਦੇਣਾ ਜੀ ਔਖਾ ਹੋ ਜੂਗਾ।
ਲੇਖਾ ਦੇਣਾ ਜੀ ਔਖਾ ਹੋ ਜੂਗਾ।
ਲੇਖਾ ਦੇਣਾ ਜੀ ਔਖਾ ਹੋ ਜੂਗਾ।
ਕਦੇ ਮੱਥਾ ਫਕੀਰ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ। ਕਦੇ ਮੱਥਾ ਫਕੀਰ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂ।
ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ। ਕਦੇ ਮੱਥਾ ਨਾ ਫਕੀਰਾਂ ਨਾਲ ਲਾਇਓ, ਲੇਖਾ ਦੇਣਾ ਔਖਾ ਹੋ ਜੂਗਾ।
ਤੇਰ ਮੇਰ ਦੂਰ ਕਰ ਮੌਜਾਂ ਮਾਣੀਏ, ਰੱਬ ਦੇ ਬੰਦਿਆਂ ਨੂੰ ਰੱਬ ਜਾਣੀਏ। ਸਤਿਗੁਰੂ ਮਿਹਰ ਕਰਨ, ਇਸੇ ਤਰ੍ਹਾਂ ਸਾਰੀ ਸੰਗਤ ਦੀ ਹਾਜ਼ਰੀ ਆਪਣੇ ਦਰ ਤੇ ਪ੍ਰਵਾਨ ਕਰਨ। ਨੌਜਵਾਨਾਂ ਨੇ, ਗੁਰਮੁਖਾਂ ਨੇ, ਸਾਰੇ ਸ਼ਹਿਰ ਨਿਵਾਸੀਆਂ ਨੇ ਬਹੁਤ ਬਹੁਤ ਤੁਸੀਂ ਸਾਥ ਦਿੱਤਾ ਹੈ। ਇਸੇ ਤਰ੍ਹਾਂ ਕਈ ਵਾਰ ਪਿਛਲੀ ਵਾਰ ਜਿਹੜਾ ਪ੍ਰੋਗਰਾਮ ਕੀਤਾ ਸੀ, ਉਦੋਂ ਮੀਂਹ ਦੇ ਕਾਰਨ ਪ੍ਰੋਗਰਾਮ ਜਿਹੜਾ ਸੀ ਉਹ ਰੱਦ ਹੋ ਗਿਆ। ਸੋ ਸਾਧ ਸੰਗਤ ਜੀ, ਮੀਂਹ ਦੇ ਕਾਰਨ ਸੀ ਜਿਹੜਾ ਪ੍ਰੋਗਰਾਮ ਉਹ ਰੱਦ ਹੋ ਗਿਆ, ਇਸ ਕਰਕੇ ਥੋੜਾ ਅੱਗੇ ਕੀਤਾ ਸੀ। ਨੌਜਵਾਨਾਂ ਦੇ ਵਿੱਚ ਉਤਸ਼ਾਹ ਬਹੁਤ ਸੀ। ਗੁਰਮੁਖ ਮੈਨੂੰ ਦੋ ਵਾਰੀ ਉੱਥੇ ਮਿਲ ਕੇ, ਪਹਿਲਾਂ ਮੋਹਾਲੀ ਮਿਲੇ, ਫਿਰ ਚਮਕੌਰ ਸਾਹਿਬ ਦੀ ਧਰਤੀ ਤੇ। ਸੋ ਬਹੁਤ ਤੁਹਾਡਾ ਉਤਸ਼ਾਹ ਵੇਖ ਕੇ ਇਸੇ ਤਰ੍ਹਾਂ ਮੈਂ ਹਾਜ਼ਰੀ ਭਰਨ ਵਾਸਤੇ ਆਇਆ। ਤਾਂ ਹੀ ਸਾਰੇ ਮਹਾਂਪੁਰਸ਼ਾਂ ਨੂੰ ਮੈਂ ਬੇਨਤੀ ਕੀਤੀ ਸੀ ਕਿ ਨੌਜਵਾਨਾਂ ਨੇ ਪ੍ਰੋਗਰਾਮ ਰੱਖਿਆ, ਬਾਬਾ ਜੀ ਤੁਸੀਂ ਸਾਰੇ ਚਾਰ ਚੰਨ ਲਾਓ। ਬਾਬਾ ਜਸਵੰਤ ਸਿੰਘ ਜੀ, ਬਾਬਾ ਜੀ ਸਰਬਜੀਤ ਸਿੰਘ ਜੀ, ਭਾਵੇਂ ਕਿ ਮਹਾਂਪੁਰਸ਼ਾਂ ਦੇ ਦਿਨ ਰਾਤ ਦੀਵਾਨ ਚੱਲਦੇ ਨੇ, ਪਰ ਫਿਰ ਵੀ ਇਹਨਾਂ ਨੇ ਬੇਨਤੀ ਨੂੰ ਸਵੀਕਾਰ ਕੀਤਾ ਹੈ। ਇੱਥੇ ਹੁਣ ਹਾਜ਼ਰੀ ਭਰਨਗੇ, ਰਾਤ ਨੂੰ ਮੋਹਾਲੀ ਮਹਾਂਪੁਰਸ਼ਾਂ ਦਾ ਦੀਵਾਨ ਨੇ, ਜਿਹੜੀਆਂ ਸੰਗਤਾਂ ਪਹੁੰਚ ਸਕਦੀਆਂ ਨੇ ਵੱਧ ਚੜ੍ਹ ਕੇ ਉੱਥੇ ਹਾਜ਼ਰੀ ਭਰੋ। ਇੱਕ ਫੌਜ ਅਕਾਲ ਕੀ ਮਹਾਂਪੁਰਸ਼ਾਂ ਦਾ ਜਿਹੜਾ ਸੋਸ਼ਲ ਮੀਡੀਆ ਤੇ ਚੈਨਲ ਹੈ, ਉਹ ਵੀ ਸਬਸਕਰਾਇਬ ਕਰੋ ਤੁਸੀਂ। ਬਹੁਤ ਸੋਹਣਾ ਕੀਰਤਨ ਮਹਾਂਪੁਰਸ਼ ਕਰਦੇ ਨੇ। ਮਹਾਰਾਜ ਸਾਹਿਬ ਮਿਹਰ ਕਰਨ, ਅਗਲੇ ਸਾਲ ਸਬੱਬ ਬਣਿਆ ਮਹਾਂਪੁਰਸ਼ਾਂ ਦੇ ਆਪਾਂ ਦੀਵਾਨ ਇਸੇ ਤਰ੍ਹਾਂ ਰੱਖਾਂਗੇ। ਕਿਰਪਾ ਕਰਨ ਮਹਾਰਾਜ ਸਾਹਿਬ, ਰਲ ਮਿਲ ਕੇ ਸਾਰੇ ਆਪਾਂ ਲਾਹੇ ਲਵਾਂਗੇ। ਆਓ, ਨੌਜਵਾਨਾਂ ਵੱਲੋਂ ਇੱਕ ਹੁਕਮ ਹੋਇਆ, ਜਿੰਦੜੀ ਇਹ ਕਲਯੁਗ ਹੈ ਕਲਯੁਗ, ਉਹ ਪੜ੍ਹ ਕੇ ਮੈਂ ਫਿਰ ਸਮਾਪਤੀ ਕਰਦਾ। ਇਹੋ ਜਿਹੀਆਂ ਧਾਰਨਾ ਪਹਿਲਾਂ ਕਹੀ ਦੀਆਂ ਹੁੰਦੀਆਂ, ਜਦੋਂ ਮੈਂ ਐਨ ਉੱਤੇ ਸਿਖਰ ਤੇ ਸਮਾਪਤੀ ਕਰਤੀ ਤੁਸੀਂ ਉਦੋਂ ਦੱਸਿਆ। ਪਹਿਲਾਂ ਇਹ ਧਾਰਨਾ ਨਾ ਅੱਗੇ ਤੋਂ ਪਹਿਲਾਂ ਹੀ ਲਿਖ ਲਿਆ ਕਰੋ ਜਿਹੜੀ ਜਿਹੜੀ ਪੜਾਉਣੀ ਹੁੰਦੀ। ਮੈਂ ਆਪਣੇ ਹਿਸਾਬ ਨਾਲ ਵੀ ਤਿੰਨ ਚਾਰ ਪੜ੍ਹ ਕੇ, ਕਿਉਂਕਿ ਸਾਰੀਆਂ ਧਾਰਨਾ ਸਾਡੀਆਂ ਉਤਲੇ ਸੁਰ ਤੇ ਹੀ ਹੁੰਦੀਆਂ, ਚੌਥੇ ਪੰਜਵੇਂ ਕਾਲੇ ਤੇ, ਤੇ ਇਸ ਕਰਕੇ ਥੋੜਾ ਜਿਹਾ ਧਿਆਨ ਰੱਖਿਆ ਕਰੋ। ਪੜ੍ਹ ਦਿੰਦਾ ਮੈਂ। ਹਾਂ, ਇਹ ਅੱਜ ਦੇ ਹਾਲਾਤ ਨੇ। ਸਤਜੁਗ ਗਿਆ ਬੀਤ ਬਦਲ ਗਈ ਹਰ ਰੀਤ, ਸਤਜੁਗ ਗਿਆ ਬੀਤ ਬਦਲ ਗਈ ਹਰ ਰੀਤ, ਐਵੇਂ ਨਾ ਐਵੇਂ ਨਾ ਵਕਤ ਬੀਤੇ ਘੁੱਗ ਜਿੰਦੜੀਏ, ਕਲਯੁਗ ਹੈ ਕਲਯੁਗ ਜਿੰਦੜੀਏ, ਕਲਯੁਗ ਹੈ ਕਲਯੁਗ। ਭੈਣ ਭਰਾ ਨੀ ਕੋਈ ਸ਼ਰਮ ਹਿਆ ਨੀ ਕੋਈ, ਪੁੱਤ ਦਾ ਪਿਓ ਦਾ ਕੋਈ ਓਹਲਾ ਨੀ। ਧੀਆਂ ਵਰ ਲੱਭਦੀਆਂ ਆਪੇ ਘਰ ਲੱਭਦੀਆਂ, ਪਾਉਣਾ ਪੈਂਦਾ ਵਿੱਚ ਕੋਈ ਵਿਚੋਲਾ। ਹੋ ਖੂਹਾਂ ਨੂੰ ਨਾ ਮਿਲੇ ਖੂਹ, ਜੂਆਂ ਨੂੰ ਨਾ ਮਿਲੇ ਜੂ, ਬੀਜੋ ਆਪ ਉੱਗ ਪੈਂਦਾ ਅੱਕ। ਜਿੰਦੜੀਏ ਕਲਯੁਗ ਹੈ ਕਲਯੁਗ ਜਿੰਦੜੀਏ, ਕਲਯੁਗ ਹੈ ਕਲਯੁਗ। ਧੰਨ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮਿਹਰ ਕਰਨ। ਅੱਜ ਦੇ ਸਮੇਂ ਅੰਦਰ ਬਹੁਤ ਸਾਰੀਆਂ ਸਾਡੇ ਸਮਾਜ ਵਿੱਚ ਬਹੁਤ ਸਾਰੀਆਂ ਦਾਜ ਦੀਆਂ, ਦਾਜ ਦੀ ਪ੍ਰਥਾ ਦੀਆਂ ਘਟਨਾਵਾਂ ਕਈ ਵਾਰ ਤੁਹਾਨੂੰ ਵੀ ਸੁਣਨ ਨੂੰ ਮਿਲਦੀਆਂ ਨੇ। ਬੜੀ ਵਾਰ ਸੁਣੀਦਾ ਹੈ, ਮਾਪਿਆਂ ਵੱਲੋਂ ਦਾਜ ਨਹੀਂ ਦਿੱਤਾ ਗਿਆ ਤੇ ਕਿਤੇ ਸਿਲੰਡਰ ਫਟ ਗਿਆ, ਕਿਤੇ ਧੀ ਬਲੀ ਚੜ ਗਈ ਦਾਜ ਦੀ। ਇਸੇ ਕਰਕੇ ਮੈਂ ਬੋਲਿਆ ਸੀ, ਇੱਕ ਕੁੱਖ ਮਾਂ ਨੇ ਧੀਆਂ ਜੰਮੀਆਂ ਸੀ ਦੋ, ਚੁੰਨੀ ਚਾੜ ਤੋਰੀ ਜਿਹੜੀ ਮੌਜਾਂ ਲੁੱਟਿਓ, ਹੋ ਜਿਹਨੂੰ ਦਿੱਤਾ ਲੋੜਿਆਂ ਦਾ ਦਾਨ, ਉਹ ਬੈਠੀ ਮੁੜ ਪੇਕਿਆ। ਜਿਹਨੂੰ ਕਹਿੰਦੇ ਹੋ ਵੀ ਨਰਕ ਸਵਰਗ, ਭਾਈ ਸਭ ਕੁਛ ਇੱਥੇ ਹੀ ਆ। ਜਿਹਨੂੰ ਕਹਿੰਦੇ ਹੋ ਵੀ ਨਰਕ ਸਵਰਗ, ਭਾਈ ਸਭ ਕੁਛ ਇੱਥੇ ਹੀ ਆ। ਸਤਿਗੁਰੂ ਮਿਹਰ ਕਰਨ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਦਰਸ਼ਨ ਮੇਲਾ ਕਰਕੇ gurbani ਸੁਣ ਕੇ ਆਪਣੇ ਜੀਵਨ ਦਾ ਸਾਧ ਸੰਗਤ ਜੀ ਅਸਲੀ ਮਨੋਰਥ ਹੈ ਜਿਹੜਾ, ਉਹਨੂੰ ਉਹਦੀ ਪਛਾਣ ਕਰੀਏ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਬਾਬਾ ਜੀ ਦਾ ਮੈਂ ਫੇਰ ਤੋਂ ਬਹੁਤ ਬਹੁਤ ਸਾਰੇ ਮਹਾਂਪੁਰਸ਼ਾਂ ਦਾ, ਨੌਜਵਾਨਾਂ ਦਾ, ਗੁਰਮੁਖਾਂ ਦਾ ਧੰਨਵਾਦ ਕਰਦਾ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਕਰੋੜਾਂ ਵਾਰ ਸ਼ੁਕਰ ਕਰਦਾ। ਇੱਕ ਰਾਤ ਮਹਾਂਪੁਰਸ਼ਾਂ ਨੇ ਨਵੀਂ ਧਾਰਨਾ ਮੈਨੂੰ ਦੱਸੀ ਸੀ, ਉਹ ਬਾਬਾ ਜੀ ਦੇ ਚੈਨਲ ਵਾਸਤੇ ਸਾਰੇ ਚਲੋ ਆ ਲਿਓ, ਮੈਂ ਪੜ੍ਹਦਾ ਧਾਰਨਾ, ਉਹ ਪਹਿਲੀ ਵਾਰੀ ਪੜ੍ਹਨੀ ਹੈ। ਸਤਿਗੁਰੂ ਮਿਹਰ ਕਰਨ, ਗੱਜ ਵੱਜ ਕੇ ਸਾਰੇ ਬੋਲਣ ਦਾ ਯਤਨ ਕਰੋ। ਕਿਹਨੂੰ ਕਹਿੰਦੇ ਨੇ ਫਕੀਰੀ, ਇਹ ਫਕੀਰ ਜਾਣਦੇ। ਕਿਹਨੂੰ ਕਹਿੰਦੇ ਨੇ ਫਕੀਰੀ, ਇਹ ਫਕੀਰ ਜਾਣਦੇ। ਕਿਹਨੂੰ ਕਹਿੰਦੇ ਨੇ ਫਕੀਰੀ,
ਇਹ ਫਕੀਰ ਕਿਹਨੂੰ ਕਹਿੰਦੇ ਨੇ ਫਕੀਰੀ, ਇਹ ਫਕੀਰ ਜਾਣਦੇ। ਕਿਹਨੂੰ ਕਹਿੰਦੇ ਨੇ ਫਕੀਰੀ,
ਇਹ ਫਕੀਰ ਜਾਣਦੇ। ਕਿਹਨੂੰ ਕਹਿੰਦੇ ਨੇ ਫਕੀਰੀ, ਇਹ ਫਕੀਰ ਜਾਣਦੇ। ਕਿਹਨੂੰ ਕਹਿੰਦੇ ਨੇ ਫਕੀਰੀ,
ਇਹ ਫਕੀਰ ਜਾਣਦੇ। ਕਿਹਨੂੰ ਕਹਿੰਦੇ ਨੇ ਫਕੀਰੀ, ਇਹ ਫਕੀਰ ਜਾਣਦੇ। ਕਿਹਨੂੰ ਕਹਿੰਦੇ ਨੇ ਫਕੀਰੀ।
ਇਹ ਰੱਬ ਦੇ ਘਰ ਦੀਆਂ ਫਕੀਰੀਆਂ ਸਤਪੁਰਸ਼ ਮਹਾਪੁਰਸ਼ ਗੁਰਮੁਖ ਜਿਨ੍ਹਾਂ ਆਪਣੀ ਜ਼ਿੰਦਗੀ ਮਹਾਰਾਜ ਦੇ ਲੇਖੇ ਲਾਈ ਏ, ਇਹ ਉਹੀ ਜਾਣਦੇ ਨੇ।